ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਆਪਣੇ ਬਾਬਾ ਭਾਗੀ ਸਿੰਘ ਜੀ ਖਾਲਸਾ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਚੱਲਦਾ ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਸੋ ਬਾਬਾ ਜੀ ਬੁੱਢੇ ਦਲ ਤੋਂ ਮਿਲੇ ਆ। ਬਾਬਾ ਜੀ, ਸੰਗਤਾਂ ਨਾਲ ਕੋਈ ਵਿਚਾਰ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੰਗਤਾਂ ਨੂੰ ਇਹੀ ਬੇਨਤੀ ਹੈ ਵੀ ਜੋ ਵੀ ਸਿੰਘ ਅੰਮ੍ਰਿਤ ਛਕਦੇ ਆ ਉਹ ਤਿਆਰ ਬਰ ਤਿਆਰ ਹੋਣ, ਵੀ ਸਿੱਖੀ ਦੇ ਰਾਹ ਤੇ ਗੋਰਾ ਇਤਿਹਾਸ ਬਾਰੇ ਜਾਣਨ, ਬਾਣੀ ਬਾਣੀ ਪੜ੍ਹਨ, ਬਾਣੇ ਬਾਣੇ ਵਿੱਚ ਪਰਪੱਕ ਤਿਆਰ ਬਰ ਤਿਆਰ ਰਹਿਣ, ਵੀ ਲਾਂਬੜ ਤੂੰਬੜ ਨਾ ਬਣਨ, ਵੀ ਯੋਧੇ ਬਣਨ, ਕੁਰਬਾਨੀਆਂ ਦੇਣ ਵਾਲੇ ਉਹ ਨਾ ਹੋਣ ਵੀ ਜਦੋਂ ਕੋਈ ਪੰਥ ਤੇ ਆਣ ਆ ਗਈ ਤਾਂ ਗਾਤਰੇ ਲਾ ਕੇ ਖੂੰਜਿਆਂ 'ਚ ਲੁਕ ਜਾਣ। ਸਿੱਖੀ ਆਪਾਂ ਸਿੱਖੀ ਹੈ ਜਿਹੜੀ, ਇਹ ਕੁਰਬਾਨੀ ਦੇਣ ਵਾਸਤੇ ਹੀ ਆ। ਸਿੱਖੀ ਐ ਨਹੀਂ ਵੀ ਇਕੱਲੀ ਬਸ ਵੀ ਆਪਾਂ ਸਿੱਖਾਂ ਤਾਂ ਆਪਦੇ ਆਪਣੇ ਬਸ ਲੋੜਾਂ ਪੂਰੀਆਂ ਕਰੀ ਚੱਲੋ, ਪੰਥ ਵਾਸਤੇ ਵੀ ਕੁਛ ਕਰੋ। ਮਹਾਰਾਜ ਨੇ ਆਪਣੇ ਲਈ ਬੜਾ ਕੁਛ ਕੀਤਾ ਤੇ ਆਪਾਂ ਪਰ ਅੱਜ ਤੱਕ ਪੰਥ ਲਈ ਕੁਛ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸਨ ਬਾਬਾ ਭਾਗੀ ਸਿੰਘ ਜੀ ਖਾਲਸਾ ਬੁੱਢਾ ਦਲ, ਬਾਗੀ ਸਿੰਘ ਜੀ ਖਾਲਸਾ ਬੁੱਢਾ ਦਲ।
ਬਾਗੀ ਸਿੰਘ ਬਾਗੀ
ਸੋ ਸੰਗਤ ਜੀ ਦੇਖੋ, ਬਾਬਾ ਜੀ ਨੇ ਬੜੇ ਵੀਰ ਅਸੀਂ ਔਰ ਬੜੇ ਜੰਗੀ ਬਚਨ ਕੀਤੇ ਆ। ਸੋ ਬੜੇ ਜੰਗੀ ਬਚਨ ਕੀਤੇ ਆ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਔਰ ਇੱਥੋਂ ਇਹ ਵੀ ਪਤਾ ਲੱਗਦਾ ਹੈ ਵੀ ਬਾਬਾ ਜੀ ਦੇ ਮਨ 'ਚ ਪੰਥ ਦਾ, ਕੌਮ ਦਾ ਬਹੁਤ ਵੱਡਾ ਦਰਦ ਹੈ। ਇਹ ਦਰਦੀ ਸਿੰਘ ਹੀ ਬਚਨ ਕਰ ਸਕਦਾ ਹੈ, ਬੜਾ ਜੁਰਤ ਵਾਲਾ ਸਿੰਘ। ਔਰ ਮੈਂ ਹੁਣ ਥੋੜ੍ਹੇ ਸਮੇਂ ਤੋਂ ਵਿਚਰ ਰਿਹਾ ਬਾਬਾ ਜੀ ਨਾਲ, ਅੱਜ ਹੀ ਅਸੀਂ ਮਿਲੇ ਹਾਂ ਇਹਨਾਂ ਨੂੰ ਪਹਿਲੀ ਵਾਰ। ਇੰਸਟਾਗ੍ਰਾਮ 'ਤੇ ਆਪਾਂ ਇਹਨਾਂ ਨੂੰ ਫੋਲੋ ਵੀ ਕੀਤਾ ਹੋਇਆ ਸੀ, ਦਰਸ਼ਨ ਅੱਜ ਹੀ ਹੋਏ ਆ ਆਪਾਂ ਨੂੰ। ਸੋ ਖਾਲਸਾ ਜੀ, ਬਾਬਾ ਜੀ ਦੇ ਜਿਹੜੇ ਬਚਨ ਹੈ ਹਿਰਦੇ ਵਿੱਚੋਂ ਨਿਕਲੇ ਹੋਏ ਬਚਨ ਹੈ, ਇਹ ਨਹੀਂ ਵੀ ਉੱਪਰੋਂ, ਕਿਉਂਕਿ ਮੈਂ ਇਹਨਾਂ ਨਾਲ ਹੁਣ ਰਹਿ ਰਿਹਾ ਵਾਂ, ਬੜੀ ਚੜ੍ਹਦੀ ਕਲਾ ਹੈ। ਸੋ ਭਾਈ ਜਿਹੜੇ ਬਾਬਾ ਜੀ ਨੇ ਬਚਨ ਕੀਤੇ ਆ ਗੁਰਬਾਣੀ ਅਨੁਸਾਰ ਕੀਤੇ ਆ, ਔਰ ਉਹ ਬਚਨਾਂ ਦੇ ਉੱਤੇ ਜਿਹੜਾ ਏ ਵੀ ਆਪਾਂ ਪਹਿਰਾ ਦਈਏ। ਜਿਵੇਂ ਇਹਨਾਂ ਨੇ ਕਿਹਾ ਵੀ ਤਿਆਰ ਬਰ ਤਿਆਰ ਹੋਏ, ਵੀ ਮਹਾਰਾਜ ਦੇ ਬਚਨ ਹੈ, ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤਨ ਸ਼ਸਤਰ ਸਜਾ, ਹਮਰੀ ਖੁਸ਼ੀ ਹੋਏ ਅਧਿਕਾਈ ਕਮਰ ਕਸਾ ਕਰ ਦੇ ਦਿਖਾਈ।
ਸ਼ਾਸਤਰ ਸਜਾਓ।
ਵੀ ਕਮਰ ਕਸਾ ਕਰਕੇ ਤਿਆਰ ਬਰ ਤਿਆਰ ਸ਼ਸਤਰਧਾਰੀ ਹੋ ਕੇ 24 ਘੰਟੇ ਰਹਿਣਾ, ਔਰ ਕਿਸੇ ਦਾ ਕੋਈ ਡਰ ਭੈ ਨਹੀਂ ਮੰਨਣਾ।
ਵਾਹਿਗੁਰੂ। ਹੂੰ
ਭੈ ਕਾਹੂ ਕੋ ਦੇਤਨਾ ਨਹਿ ਭੈ ਮਾਨ ਤਾਨ।
ਹੂੰ ਨਹਿ ਪੈ ਮਾਨਤਾ।
ਸੋ ਇਹ ਖਾਲਸਾ ਜੀ ਵੀ ਨਾ ਸਿੱਖ ਨੇ ਕਿਸੇ ਨੂੰ ਡਰਾਉਣਾ ਤੇ ਨਾ ਸਿੱਖ ਨੇ ਕਿਸੇ ਤੋਂ ਡਰਨਾ। ਸੋ ਬੜੇ ਜੰਗੀ ਬਚਨ ਹੈ, ਮੈਨੂੰ ਬਹੁਤ ਆਨੰਦ ਆਇਆ ਬਾਬਾ ਜੀ ਦੀ ਸੰਗਤ ਕਰਕੇ, ਇਹਨਾਂ ਨੂੰ ਮਿਲ ਕੇ। ਮੈਂ ਹਾਲੇ ਵੀ ਇਹਨਾਂ ਨੂੰ ਇਹੀ ਬੇਨਤੀ ਕਰ ਰਿਹਾ ਬਾਬਾ ਜੀ ਵੀ ਆਪਾਂ ਇਕੱਠੇ ਰਹੀਏ, ਇਕੱਠੇ ਰਹਿ ਕੇ ਪੰਥ ਦੀ ਸੇਵਾ ਪ੍ਰਚਾਰ ਵੱਲ ਵਧੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ ਸਾਰੀਆਂ ਫੌਜਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ ਦੇ ਕਾਲ ਏ ਗੁਰੂ ਹਰ ਮੈਦਾਨ ਫਤਿਹ।
ਅਕਾਲ ਹੀ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।